ਜਿਹੜੇ ਸਟੂਡੈਂਟਸ ਸਕੂਲਾਂ ਦੀ ਛੁੱਟੀਆਂ ਤੋਂ ਬਾਅਦ ਫ੍ਰੀ ਹੋ ਚੁੱਕੇ ਨੇ ਤੇ ਇਸ ਦੇ ਨਾਲ ਨਾਲ ਕਾਲਜਾਂ ਦੇ ਵਿੱਚ ਵੀ ਪ੍ਰੀਖਿਆ ਤੋਂ ਬਾਅਦ ਵਿਦਿਆਰਥੀ ਨੇ ਜਿਹੜੇ ਫ੍ਰੀ ਹੋ ਚੁੱਕੇ ਨੇ ਤੇ ਹੁਣ ਚਾਹੁੰਦੇ ਨੇ ਕਿ ਉਹ ਛੁੱਟੀਆਂ ਦਾ ਸਮਾਂ ਕਿਸ ਪ੍ਰਕਾਰ ਬਿਤਾਉਣ ਤੇ ਇਸ ਸਮੇਂ ਨੂੰ ਕਿੱਧਰ ਯੂਟਿਲਾਈਜ਼ ਕਰਨ, ਤਾਂ ਸੀਜ਼ਰ ਸੈਲੂਨ ਤੁਹਾਡੇ ਲਈ ਲੈ ਕੇ ਆਇਆ ਇੱਕ ਬਹੁਤ ਹੀ ਵਧੀਆ ਪਲੇਟਫਾਰਮ, ਜਿੱਥੇ ਤੁਹਾਨੂੰ ਇਹਨਾਂ ਛੁੱਟੀਆਂ ਦੇ ਦੌਰਾਨ ਜਿੱਥੇ ਹੈਗਾ ਇੱਕ ਵਧੀਆ ਪਲੇਟਫਾਰਮ ਮਿਲੇਗਾ, ਉੱਥੇ ਹੀ ਤੁਹਾਨੂੰ ਹੇਅਰ, ਬਿਊਟੀ, ਨੇਲਸ ਅਤੇ ਹੋਰ ਵੱਖ-ਵੱਖ ਜਿਹੜੇ ਕਲਾਵਾਂ ਨੇਗੀਆਂ ਤੁਹਾਡੇ 'ਚ ਸਿਖਾਈਆਂ ਜਾਣਗੀਆਂ ਤੇ ਤੁਹਾਨੂੰ ਦੇ ਵਿੱਚ ਇੱਕ ਨਵਾਂ ਗੁਣ ਹੈ ਜਿਹੜਾ ਪਾਇਆ ਜਾਵੇਗਾ। ਇਸ ਦੀ ਰਜਿਸਟ੍ਰੇਸ਼ਨ ਦਾ ਕੀ ਪ੍ਰੋਸੈਸ ਹੈ, ਇਸ ਸਮਰ ਕੈਂਪ ਦੇ ਵਿੱਚ ਕਿਹੜੀ-ਕਿਹੜੀ ਆਫਰਸ ਨੇ ਜਿਹੜੀ ਦਿੱਤੀਆਂ ਜਾ ਰਹੀਆਂ ਨੇ ਅਤੇ ਹੋਰ ਕੀ ਕੁਛ ਹੈ, ਉਹ ਆਪਾਂ ਇਸ ਸੈਲੂਨ ਦੇ ਸੰਚਾਲਕ ਦੇ ਨਾਲ ਗੱਲਬਾਤ ਕਰਾਂਗੇ, ਜਿੱਥੇ ਨਰੇਸ਼ ਗਰਗ ਜੀ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਇਸ ਬਾਰੇ ਸਕੀਮ ਦੱਸਦੇ ਹਾਂ। ਤਾਂ ਨਰੇਸ਼ ਜੀ, ਜਿਹੜਾ ਸਮਰ ਕੈਂਪ ਲਗਾਇਆ ਜਾ ਰਿਹਾ, ਉਹਦਾ ਰਜਿਸਟ੍ਰੇਸ਼ਨ ਦਾ ਕੀ ਪ੍ਰੋਸੈਸ ਹੈ ਤੇ ਇਸ ਸਮਰ ਕੈਂਪ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਬੱਚੇ ਨੇਗੇ, ਕਿਸ ਉਮਰ ਦੇ ਬੱਚੇ ਨੇ ਜਿਹੜੇ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ, ਕਿਹੜੇ-ਕਿਹੜੇ ਤੁਸੀਂ ਕੋਰਸ ਨੇ ਬੱਚਿਆਂ ਨੂੰ ਸਿਖਾਓਗੇ?
ਹਾਂਜੀ, ਪਹਿਲੀ ਗੱਲ ਤਾਂ ਅਸੀਂ ਧੰਨਵਾਦ ਕਰਦੇ ਹਾਂ ਸੋਨੂ ਜੀ ਦਾ, ਜਿਹੜੇ ਸਾਡੇ ਨਾਲ ਜੁੜੇ ਨੇਗੇ ਤੇ ਲੋਕਾਂ ਤੱਕ ਸਾਡੀ ਗੱਲ ਨੂੰ ਪਹੁੰਚਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੀਜ਼ਰ ਸਲੂਨ ਐਂਡ ਅਕੈਡਮੀ 11 ਸਾਲਾਂ ਤੋਂ ਬਰਨਾਲਾ ਦੇ ਵਿੱਚ ਸਰਵਿਸ ਦੇ ਰਿਹਾ ਹੈ ਤੇ ਅੱਜ 11ਵੀਂ ਐਨੀਵਰਸਰੀ ਦੇ ਉੱਤੇ ਅਸੀਂ ਬਹੁਤ ਵਧੀਆ ਸਮਰ ਆਫਰਸ ਲੈ ਕੇ ਆਏ ਹਾਂ ਤੇ ਸਾਰੇ ਜਿੰਨੇ ਵੀ ਸਾਡੇ ਕਸਟਮਰ ਨੇ ਉਹਨਾਂ ਦੇ ਲਈ, ਜਿਵੇਂ ਕਿ 399 ਦੇ ਵਿੱਚ ਅਸੀਂ ਵੈਕਸਿੰਗ ਦੇ ਰਹੇ ਹਾਂ, ਹਨੀ ਵੈਕਸ, ਫੁੱਲ ਬਾਡੀ ਹਨੀ ਵੈਕਸ ਦੀ। ਇਸ ਤਰ੍ਹਾਂ ਹੀ 1000 ਰੁਪਏ ਦੇ ਵਿੱਚ ਹਾਈਡਰਾ ਫੇਸ਼ੀਅਲ ਦੇ ਰਹੇ ਹਾਂ ਅਸੀਂ। ਤੇ ਇੱਕ ਜਿਹੜੀ ਅੱਜ ਸਪੈਸ਼ਲ ਜਿਸ ਦੇ ਲਈ ਅਸੀਂ ਇਹਨਾਂ ਨਾਲ ਅੱਜ ਗੱਲਬਾਤ ਕਰਨ ਜਾ ਰਹੇ ਹਾਂ, ਸਮਰ ਕੈਂਪ ਲੈ ਕੇ ਆਏ ਹਾਂ ਅਸੀਂ ਬੱਚਿਆਂ ਦੇ ਲਈ, ਜਿਹੜੇ 16 ਸਾਲ ਤੋਂ 30 ਸਾਲ ਦੇ ਬੱਚੇ 10ਵੀਂ 12ਵੀਂ ਪਾਸ ਕਰਕੇ ਹਟੇ ਨੇ ਜਾਂ ਘਰਾਂ ਦੇ ਵਿੱਚ ਕੰਮ ਕਰਦੇ ਨੇਗੇ ਤੇ ਉਹ ਹੇਅਰ, ਬਿਊਟੀ, ਮੇਕਅਪ ਦਾ ਕੋਰਸ ਕਰਨਾ ਚਾਹੁੰਦੇ ਨੇ। ਸਾਡੇ ਕੋਲੇ ਸਾਰੇ ਇੰਟਰਨੈਸ਼ਨਲ ਡਿਪਲੋਮਾ ਜੇ ਅਸੀਂ ਕਰਾਏ ਜਾਂਦੇ ਨੇ, ਜਦੋਂ ਕਿ ਸਾਡੇ ਕੋਲੇ ਲੱਖਾਂ ਰੁਪਏ ਦੇ ਕੋਰਸ ਨੇ। ਅੱਜ ਅਸੀਂ ਇੱਕ ਅਜਿਹੀ ਬੱਚਿਆਂ ਦੇ ਲਈ ਸਕੀਮ ਲੈ ਕੇ ਆਏ ਹਾਂ, ਸਮਰ ਕੈਂਪ ਲੈ ਕੇ ਆਏ ਹਾਂ, ਜਿਸ ਦੇ ਨਾਲ ਬੱਚੇ ਲਗਭਗ ਫ੍ਰੀ ਆਫ ਕੋਸਟ ਇਸ ਕੋਰਸ ਨੂੰ ਕਰ ਸਕਣਗੇ। ਇਹ ਕੋਰਸ ਸਾਡਾ 11 ਜੂਨ ਨੂੰ ਸ਼ੁਰੂ ਹੋਣਾ ਹੈਗਾ, ਜਿਹੜਾ ਕਿ 27 ਜੂਨ ਤੱਕ ਚੱਲੇਗਾ। ਲਗਭਗ 15 ਦਿਨਾਂ ਦਾ ਕੋਰਸ ਅਸੀਂ ਕਰਾਵਾਂਗੇ, ਜਿਸ ਦੇ ਵਿੱਚ ਅਸੀਂ ਬੱਚਿਆਂ ਤੋਂ ਇੱਕ 999 ਦੀ ਜਿਹੜੀ ਰਜਿਸਟ੍ਰੇਸ਼ਨ ਤੇ ਸਰਟੀਫਿਕੇਸ਼ਨ ਫੀਸ ਲਵਾਂਗੇ। ਉਸ ਦੇ ਵਿੱਚ ਵੀ ਅਸੀਂ ਫ੍ਰੀ ਕਿੱਟ ਬੱਚਿਆਂ ਨੂੰ ਪ੍ਰੋਡਕਟਸ ਦੀ, ਜਿਹੜੀ ਕਿ ਉਨੀ ਕੀਮਤ ਦੀ ਅਸੀਂ ਉਹਨਾਂ ਨੂੰ ਦੇਵਾਂਗੇ, ਤਾਂ ਕਿ ਬੱਚਿਆਂ ਦਾ ਇੱਕ ਇੰਟਰਸਟ ਬਣ ਸਕੇ, ਵੀ ਉਹਨਾਂ ਨੂੰ ਐ ਨਾ ਲੱਗੇ ਵੀ ਫ੍ਰੀ ਦੇ ਵਿੱਚ ਕਦੇ ਆ ਗਏ, ਕਦੇ ਨਾ ਆ ਗਏ। ਤਾਂ ਉਹ ਰੈਗੂਲਰ 15 ਦਿਨ ਇਸ ਕੋਰਸ ਨੂੰ ਲਗਾ ਕੇ ਇੱਕ ਪ੍ਰੋਫੈਸ਼ਨਲ ਲੈਵਲ ਦਾ ਕੋਰਸ, ਜਿਹਦੇ ਵਿੱਚ ਅਸੀਂ ਹੇਅਰ, ਬਿਊਟੀ, ਮੇਕਅਪ ਅਤੇ ਨੇਲਜ਼ ਕੋਰਸ ਅਤੇ ਪ੍ਰੈਕਟਿਸ, ਹੈਂਡ ਔਨ ਪ੍ਰੈਕਟਿਸ, ਸਾਡੇ ਸਟਾਫ ਤੇ ਸਾਡੇ ਟੀਚਰ ਜਿਹੜੇ ਆ ਉਹਨਾਂ ਨੂੰ ਵਧੀਆ ਤਰੀਕੇ ਨਾਲ ਉਹਨਾਂ ਨੂੰ ਪ੍ਰੈਕਟਿਸ ਕਰਾਉਣਗੇ। 15 ਦਿਨਾਂ ਦੇ ਇਸ ਕੋਰਸ ਦੇ ਵਿੱਚ ਹਰ ਕੋਈ ਬੈਨੀਫਿਟ ਲੈ ਸਕਦਾ ਹੈ ਤੇ ਰਜਿਸਟ੍ਰੇਸ਼ਨ ਜਿਹੜੀ ਹੈ 10 ਤਰੀਕ ਤੱਕ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਰਜਿਸਟ੍ਰੇਸ਼ਨ ਕਰਾਓ। ਸਾਡੇ ਕੋਲੇ ਲਿਮਟਿਡ ਸੀਟਾਂ ਨੇਗੀਆਂ, ਇਸ ਗੱਲ ਦਾ ਜ਼ਰੂਰ ਧਿਆਨ ਰੱਖੋ। ਬਰਨਾਲਾ ਦੇ ਨੇੜੇ ਤੇੜੇ ਜਿੰਨੇ ਵੀ ਲੋਕ ਮੇਰੀ ਇਸ ਗੱਲ ਨੂੰ ਸੁਣ ਰਹੇ ਨੇਗੇ, ਸੀਜ਼ਰ ਸਲੂਨ ਐਂਡ ਅਕੈਡਮੀ ਬਰਨਾਲਾ, ਕੱਚਾ ਕਾਲਜ ਰੋਡ ਨੇੜੇ ਵਾਲਮੀਕੀ ਮੰਦਿਰ, ਤੇ ਇਸ ਦੇ ਉੱਤੇ ਆ ਕੇ ਤੁਸੀਂ ਜਾਂ ਫੋਨ ਕਰਕੇ ਜਾਂ WhatsApp ਦੇ ਉੱਤੇ ਵੀ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਸਾਡੇ ਨੰਬਰ ਨੀਚੇ ਚੱਲ ਰਹੇ ਨੇ, ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ।
ਤੇ ਧੰਨਵਾਦ।
ਜਿਹੜੀ ਤੁਸੀਂ ਮੇਕਅਪ ਦੀ ਆਫਰ ਕਹੀ ਹੈ ਵੀ ਹਾਈਡਰਾ ਫੇਸ਼ੀਅਲ, ਤਾਂ ਜਿਵੇਂ ਆਪਾਂ ਦੇਖਦੇ ਹਾਂ ਮਾਰਕੀਟ ਪ੍ਰਾਈਸ 3000 ਤੱਕ ਹੈ, ਫਿਰ ਉਹਦੇ ਵਿੱਚ ਗਾਹਕਾਂ ਨੂੰ ਇੱਕ ਇਹ ਹੁੰਦਾ ਵੀ ਕਿਤੇ ਆਪਾਂ ਪ੍ਰੋਡਕਟ ਤਾਂ ਨਹੀਂ ਘਟੀਆ ਕੰਪਨੀ ਦਾ ਯੂਜ਼ ਕਰ ਰਹੇ, ਜਾਂ ਜਿਹੜੀ ਆਪਾਂ 399 ਦੀ ਆਫਰ ਦੇ ਰਹੇ ਹਾਂ, ਵੀ ਕਈ ਵਾਰ ਕਸਟਮਰ ਇਹ ਹੁੰਦਾ ਵੀ ਆਫਰ ਦੇ ਦੌਰਾਨ ਪ੍ਰੋਡਕਟ ਕਿਹੜੀ ਕੰਪਨੀ ਦਾ ਯੂਜ਼ ਕਰੋਗੇ?
ਸਾਡੇ ਕੋਲ ਸਾਰੇ ਹੀ ਅੱਛੇ ਬ੍ਰਾਂਡ ਟਾਈ ਅਪ ਨੇ ਔਰ ਅਸੀਂ ਉਹਨਾਂ ਬ੍ਰਾਂਡ ਨਾਲ ਹੀ ਡੀਲ ਕਰਦੇ ਹਾਂ। ਅਸੀਂ ਇਸ ਤਰ੍ਹਾਂ ਨਹੀਂ ਹੈ ਵੀ ਆਫਰ ਦੇਤੀ ਤਾਂ ਬਾਜ਼ਾਰ ਚੋਂ ਕਿਲੋ ਕਿਲੋ ਵਾਲੇ ਡੱਬੇ ਚੱਕ ਲਿਆਂਦੇ, ਕਦੇ ਵੀ ਇਸ ਤਰ੍ਹਾਂ ਨਹੀਂ ਕੀਤਾ। ਸਾਡਾ ਇੱਥੇ ਮੈਨਿਊ ਪਿਆ ਹੋਊਗਾ, ਉਹਦੇ ਮਗਰ ਸਾਰੇ ਬ੍ਰਾਂਡ ਸ਼ੋਅ ਕੀਤੇ ਹੋਏ ਨੇ। ਫਿਰ ਵੀ ਕਸਟਮਰ ਦੀ ਤਸੱਲੀ ਲਈ ਅਸੀਂ ਕਸਟਮਰ ਨੂੰ ਦਿਖਾ ਕੇ ਵੀ ਕਰ ਸਕਦੇ ਹਾਂ। ਹਾਈਡਰਾ ਫੇਸ਼ੀਅਲ ਦੇ ਵਿੱਚ ਸਾਡੇ ਕੋਲੇ GYK herbal ਜਿਹੜਾ ਸਪੈਸ਼ਲ ਹਾਈਡਰਾ ਫੇਸ਼ੀਅਲ ਆਇਆ ਸਾਡੇ ਕੋਲੇ, ਉਸ ਦਾ ਸਿੰਗਲ ਕਿਟ ਆਉਂਦੀ ਹੈ, ਮੋਨੋਡੋਜ਼ ਕਿਟ ਆਉਂਦੀ ਹੈ ਤੇ ਉਹਦੇ ਵਿੱਚ 6 ਸਟੈਪ ਨੇਗੇ। 6 ਸਟੈਪ ਕਸਟਮਰ ਨੂੰ ਸਿੰਗਲ ਸਿੰਗਲ ਫੇਸ਼ੀਅਲ ਲਈ ਆਉਂਦੇ ਨੇ ਤੇ ਪ੍ਰੋਪਰ ਸਾਡੇ ਹਾਈਡਰਾ ਫੇਸ਼ੀਅਲ ਦੇ ਵੀ ਸਾਡੇ ਨਾ ਸਰਟੀਫਾਈਡ ਟ੍ਰੇਨਡ ਸਟਾਫ ਹੈ ਸਾਡਾ। ਇਹ ਨਹੀਂ ਹੈ ਵੀ ਹਾਈਡਰਾ ਫੇਸ਼ੀਅਲ ਦੀ ਇਕੱਲੀ ਮਸ਼ੀਨ ਲਿਆਂਦੀ ਤੇ ਸਭ ਨੂੰ ਕਰਤਾ। ਹਾਈਡਰਾ ਫੇਸ਼ੀਅਲ ਦਾ ਸਾਡਾ ਅੰਦਰ ਸਰਟੀਫਿਕੇਸ਼ਨ ਲੱਗਿਆ ਹੋਇਆ, ਮੈਡਮ ਨੇ, ਸਾਡੇ ਸਟਾਫ ਨੇ, ਸਾਰਿਆਂ ਨੇ ਟ੍ਰੇਨਿੰਗ ਲੈਤੀ ਹੋਈ ਹੈ ਪ੍ਰੋਪਰ।
ਤਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਬਿਊਟੀਸ਼ੀਅਨ ਦਾ ਕੋਰਸ ਕਰਨਾ, ਤੇ ਬਿਊਟੀਸ਼ੀਅਨ ਦਾ ਕੋਰਸ ਕਰਕੇ ਤੁਸੀਂ ਵਿਦੇਸ਼ ਵੀ ਜਾ ਸਕਦੇ ਹੋ, ਆਪਣਾ ਖੁਦ ਦਾ ਰੁਜ਼ਗਾਰ ਵੀ ਕਰ ਸਕਦੇ ਹੋ। ਪਹਿਲਾਂ ਵੀ ਇਸ ਸੈਲੂਨ ਤੋਂ ਬਹੁਤ ਬੱਚੇ ਨੇ ਜਿਹੜੇ ਉਹ ਆਪਣਾ ਰੁਜ਼ਗਾਰ ਕਰ ਰਹੇ ਨੇ ਤੇ ਬਹੁਤ ਸਾਰੇ ਬੱਚਿਆਂ ਨੇ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕੀਤਾ। ਤੇ ਜੇਕਰ ਤੁਸੀਂ ਸ਼ੌਂਕੀਆ ਤੌਰ ਤੇ ਵੀ ਆਪਣੇ ਖੁਦ ਦੇ ਲਈ ਵੀ ਸਿੱਖਣਾ ਚਾਹੁੰਦੇ ਹੋ, ਤਾਂ ਜਿਹੜਾ ਬਿਊਟੀਸ਼ੀਅਨ ਦਾ ਕੋਰਸ ਹੈ, ਇਸ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਤੁਸੀਂ ਜਲਦ ਤੋਂ ਜਲਦ ਕਰਵਾ ਸਕਦੇ ਹੋ। 11 ਜੂਨ ਤੋਂ ਜਿਹੜਾ ਸਮਰ ਕੈਂਪ ਆ, ਉਹ ਸ਼ੁਰੂ ਹੋਣ ਵਾਲਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਇੱਥੇ ਸਰਟੀਫਾਈਡ ਸਾਰਾ ਸਟਾਫ ਮਿਲਣ ਵਾਲਾ ਤੇ ਸਾਰੀ ਬ੍ਰਾਂਡਡ ਜਿਹੜੇ ਪ੍ਰੋਡਕਟ ਨੇਗੇ, ਉਹ ਇੱਥੇ ਮਿਲਣ ਵਾਲੇ ਨੇ। ਤਾਂ ਅੱਜ ਹੀ ਪਹੁੰਚੋ ਸੀਜ਼ਰ ਸੈਲੂਨ, ਕੇਸੀ ਰੋਡ, ਨੇੜੇ ਬਾਲਮੀਕੀ ਮੰਦਿਰ, ਬਰਨਾਲਾ। ਤਾਂ ਇਹਨਾਂ ਹੀ ਸ਼ਬਦ ਨਾਲ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। BBN network Punjab ਤੋਂ ਸੋਨੂ ਉੱਪਲ।